ਭੁਲੇਖੇ ਜਿਹੇ ਨਾਲ ਲੈ ਗਿਆ ਪਰਮਾਤਮਾ।
ਕੀ ਕੰਮ ਚੱਲੇ ਸੀ ਉਦੋਂ ਜਦੋਂ ਐਕਸੀਡੈਂਟ ਹੋਇਆ ਸੀ?
ਆਪਦੇ ਘਰ ਨੂੰ ਆ ਰਹੇ ਸੀਗੇ ਬਾਈ ਜੀ, ਖਾਧੀ ਪੀਤੀ ਹੋਈ ਸੀਗੀ, ਆਪਦੇ ਘਰ ਨੂੰ ਆ ਰਹੇ ਸੀਗੇ ਤੇ ਜਦੋਂ ਜ਼ਿੰਦਗੀ ਦਾ ਇੱਕ ਮੋੜ ਮੁੜੇ ਤੇ ਗੁਰਮੇਲ ਸਿੰਘ ਦਾ ਹਿਸਾਬ ਉੱਥੇ ਹੀ ਨਿਬੜ ਗਿਆ। ਜਦੋਂ ਮੈਂ ਬੋਲਣ ਲੱਗਿਆ ਸੀਗਾ, 3 ਤੋਂ 5 ਸਾਲ ਦੀ ਉਮਰ ਸੀ ਮੇਰੀ, ਉਸ ਵਕਤ ਅਹਿਸਾਸ ਹੋਇਆ ਸੀ ਕਿ ਜਿਸ ਪਰਿਵਾਰ ਦੇ ਵਿੱਚ ਮੈਂ ਰਹਿ ਰਿਹਾ, ਜਿਸ ਘਰ ਦੇ ਵਿੱਚ ਮੈਂ ਰਹਿ ਰਿਹਾ, ਇਹ ਮੇਰੇ ਆਪਣੇ ਲੋਕ ਨਹੀਂ ਹੈਗੇ। ਜੇ ਕੋਈ ਮੇਰੀ ਹੈਲਪ ਕਰ ਸਕਦਾ ਮੈਂ ਜ਼ਰੂਰ ਕਢਾਊਂਗਾ, ਹਾਂ, ਪਰ ਇੰਨਾ ਵਕਤ ਨਹੀਂ ਹੈਗਾ ਕਿ ਮੈਂ ਆਪਦਾ ਸਾਰਾ ਕੰਮ ਛੱਡ ਕੇ ਮੈਂ ਪੁਰਾਣਾ ਰਿਕਾਰਡ ਕੱਢਾਂ, ਉਹ ਵੀ ਕਿਸੇ ਦੂਜੇ ਬੰਦੇ ਨੂੰ ਸਾਬਤ ਕਰਨ ਵਾਸਤੇ।
ਸਰ, ਆਪਾਂ ਸੋਸ਼ਲ ਮੀਡੀਆ ਤੇ ਤਾਂ ਫਿਲਮਾਂ 'ਚ ਵੀ ਦੇਖਦੇ ਹਾਂ ਕਿ ਜੇਕਰ ਪਿਛਲੇ ਜਨਮ 'ਚ ਕੋਈ ਜਿਹੜੇ ਕਾਰਜ ਅਧੂਰੇ ਰਹਿ ਜਾਂਦੇ ਨੇ ਤਾਂ ਫਿਰ ਪੁਨਰ ਜਨਮ ਲੈਣਾ ਪੈਂਦਾ ਹੈ। ਉਹ ਆਪਦੀ ਜਿਹੜੀਆਂ ਕਾਮਨਾ ਨੇ ਉਹ ਪੂਰੀ ਪੂਰੀ ਕਰਦੀ ਜਿਹੜੀ ਆਤਮਾ ਹੁੰਦੀ। ਗੁਰਮੇਲ ਸਿੰਘ ਦੇ ਕਿਹੜੇ ਇਹੋ ਜਿਹੇ ਅਧੂਰੇ ਕਾਰਜ ਰਹਿ ਗਏ ਸੀ ਜਿਹੜਾ ਦੁਬਾਰਾ ਜਨਮ ਲਿਆ?
ਸਵਾਦ ਲੈਣੀ ਜ਼ਿੰਦਗੀ ਦੇ, ਉਸ ਪਰਮਾਤਮਾ ਦਾ ਸ਼ੁਕਰ ਅਦਾ ਕਰਨਾ।
ਪਹਿਲਾਂ ਵਾਲੇ ਜਨਮ 'ਚ ਸਵਾਦ ਲਏ ਨਹੀਂ ਸੀ ਉਹਨੇ ਗੁਰਮੇਲ ਸਿੰਘ ਨੇ?
ਹਜੇ ਮੇਰੀ LTD ਪਈ ਸੀਗੀ, ਸਿਮ ਪਹਿਲਾਂ ਟੁੱਟ ਗਿਆ, ਭੁਲੇਖੇ ਜਿਹੇ ਨਾਲ ਲੈ ਗਿਆ ਪਰਮਾਤਮਾ।
ਕੀ ਕੰਮ ਚੱਲੇ ਸੀ ਉਦੋਂ ਜਦੋਂ ਐਕਸੀਡੈਂਟ ਹੋਇਆ ਸੀ?
ਆਪਦੇ ਘਰ ਨੂੰ ਆ ਰਹੇ ਸੀਗੇ ਬਾਈ ਜੀ, ਖਾਧੀ ਪੀਤੀ ਹੋਈ ਸੀਗੀ, ਆਪਦੇ ਘਰ ਨੂੰ ਆ ਰਹੇ ਸੀਗੇ ਤੇ ਜਦੋਂ ਜ਼ਿੰਦਗੀ ਦਾ ਇੱਕ ਮੋੜ ਮੁੜੇ ਤੇ ਗੁਰਮੇਲ ਸਿੰਘ ਦਾ ਹਿਸਾਬ ਉੱਥੇ ਹੀ ਨਿਬੜ ਗਿਆ। ਮੇਰੀ ਉਮਰ ਤਕਰੀਬਨ 30 ਸਾਲ ਹੋ ਚੁੱਕੀ ਹੈ। ਨਾ ਤਾਂ ਮੈਂ Instagram ਦੀਆਂ ਰੀਲਾਂ ਵਾਲਾ ਬੰਦਾ, ਠੀਕ ਹੈ, ਨਾ ਮੇਰਾ ਕੋਈ ਪਰਸਨਲ ਬਿਜ਼ਨਸ ਟਾਰਗੇਟ ਹੈ, ਠੀਕ ਹੈ, ਨਾ ਇਹੀ ਚੀਜ਼ ਤੋਂ ਸਾਨੂੰ ਫੇਮ ਚਾਹੀਦਾ।
ਫੇਮ ਲਈ ਨਹੀਂ ਕਰ ਰਹੇ ਤੁਸੀਂ ਇਹ। Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਰਾਜੀਵ ਸ਼ਰਮਾ। ਅਕਸਰ ਪੁਨਰ ਜਨਮ ਦੀਆਂ ਕਹਾਣੀਆਂ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੁੰਦੀਆਂ ਨੇ, ਸੋ ਉਸ ਨੂੰ ਲੈ ਕੇ ਹੀ ਇੱਕ ਅੱਜ ਤੁਹਾਡੇ ਸਾਹਮਣੇ ਇੱਕ ਸਟੋਰੀ ਪੇਸ਼ ਕਰਾਂਗੇ। ਇੱਕ ਨੌਜਵਾਨ ਵੱਲੋਂ ਦਾਅਵਾ ਕੀਤਾ ਗਿਆ ਕਿ ਉਸ ਦਾ ਪੁਨਰ ਜਨਮ ਹੋਇਆ। ਜੀ ਹਾਂ, ਚਮਕੌਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ ਦਾਅਵਾ ਕਰਦੇ ਨੇ ਕਿ ਉਹਨਾਂ ਦਾ ਪੁਨਰ ਜਨਮ ਹੋਇਆ, ਪਿਛਲੇ ਜਨਮ 'ਚ ਇਹਨਾਂ ਦਾ ਨਾਮ ਗੁਰਮੇਲ ਸਿੰਘ ਸੀ। ਸੋ ਚਮਕੌਰ ਸਿੰਘ ਜੀ, ਕੀ ਗੱਲਬਾਤ ਹੈ, ਵਿਸਥਾਰ ਨਾਲ ਦੱਸੋਗੇ ਕਿਵੇਂ ਹੋਇਆ ਤੁਹਾਡਾ ਪੁਨਰ ਜਨਮ?
ਕਿਵੇਂ ਹੋਇਆ ਤਾਂ ਬਾਈ ਕੁਦਰਤ ਜਾਣਦੀ ਹੈ, ਹੋਇਆ ਤਾਂ ਆਮ ਇਨਸਾਨਾਂ ਵਾਂਗੂ ਹੀ ਹੈ।
ਅੱਛਾ।
ਠੀਕ ਹੈ ਜੀ, ਮੇਰਾ ਨਾਂ ਚਮਕੌਰ ਸਿੰਘ ਹੈ।
ਹੂੰ
ਸੰਨ 1995 ਦੇ ਵਿੱਚ ਮੇਰਾ ਜਨਮ ਹੋਇਆ।
ਹੂੰ
ਜਦੋਂ ਮੈਂ ਬੋਲਣ ਲੱਗਿਆ ਸੀਗਾ, 3 ਤੋਂ 5 ਸਾਲ ਦੀ ਉਮਰ ਸੀ ਕਿ ਮੇਰੀ, ਤਾਂ ਉਸ ਵਕਤ ਅਹਿਸਾਸ ਹੋਇਆ ਸੀ ਕਿ ਜਿਸ ਪਰਿਵਾਰ ਦੇ ਵਿੱਚ ਮੈਂ ਰਹਿ ਰਿਹਾ, ਜਿਸ ਘਰ ਦੇ ਵਿੱਚ ਮੈਂ ਰਹਿ ਰਿਹਾ, ਇਹ ਮੇਰੇ ਆਪਣੇ ਲੋਕ ਨਹੀਂ ਹੈਗੇ।
ਹੂੰ ਹੂੰ ਹੂੰ
ਮੇਰਾ ਅਸਲੀ ਨਾਮ ਗੁਰਮੇਲ ਸਿੰਘ ਹੈ ਅਤੇ ਮੈਂ ਚੀਕੇ ਪਿੰਡ ਦੇ ਵਿੱਚ ਹਾਂ ਅਤੇ ਚੀਕੇ ਪਿੰਡ ਦੇ ਵਿੱਚ ਪਰਿਵਾਰ ਹੈ ਮੇਰਾ, ਉਹ ਮੇਰੇ ਅਸਲੀ ਲੋਕ ਨੇ।
ਹੂੰ ਹੂੰ ਹੂੰ
ਮੈਂ ਉਹਨਾਂ ਕੋਲ ਜਾਵਾਂ ਅਤੇ ਉਹਨਾਂ ਕੋਲ ਰਹਾਂ, ਮੈਂ ਕਿਸੇ ਅਣਜਾਣ ਪਰਿਵਾਰ ਅਤੇ ਅਣਜਾਣ ਲੋਕਾਂ ਕੋਲ ਰਹਿ ਰਿਹਾ।
ਹੂੰ ਹੂੰ
ਜਦੋਂ ਮੈਂ ਬੋਲਣ ਲੱਗਿਆ ਸੀ, ਡੇ 1 ਤੋਂ ਹੀ ਮੈਂ ਨਹੀਂ ਪੈਦਾ ਹੋਇਆ ਸੀਗਾ, ਗੁਰਮੇਲ ਸਿੰਘ ਹੀ ਦੁਨੀਆ 'ਤੇ ਦੁਬਾਰੇ ਆਇਆ ਸੀਗਾ।
ਹੂੰ
ਠੀਕ ਹੈ ਜੀ, ਤਾਂ ਉਸ ਵਕਤ ਦਾ ਸੀਗਾ ਕਾਫੀ ਇਸ ਪਰਿਵਾਰ ਦੇ ਵਿੱਚ, ਇਸ ਜਨਮ ਵਾਲੇ ਪਰਿਵਾਰ ਦੇ ਵਿੱਚ ਕਾਫੀ ਜ਼ਿਆਦਾ ਚਿੰਤਾਵਾਂ ਅਤੇ ਕਾਫੀ ਜ਼ਿਆਦਾ ਇਹ ਕਹਿ ਲਓ ਕਿ ਸ਼ੱਕ ਵੀ ਸ਼ੁਰੂ ਹੋ ਗਿਆ ਸੀਗਾ।
ਹੂੰ ਹੂੰ ਹੂੰ
ਠੀਕ ਹੈ, ਵੀ ਹੋ ਸਕਦਾ ਸਾਡਾ ਬੱਚਾ ਕਿਸੇ ਤਰੀਕੇ ਨਾਲ ਬਿਮਾਰ ਹੋਵੇ, ਠੀਕ ਹੈ, ਦਿਮਾਗੀ ਪ੍ਰੋਬਲਮ ਹੋਵੇ ਜਾਂ ਕਿਸੇ ਨੇ ਕੁਛ ਕਰਾਤਾ ਹੋਵੇ।
ਬਿਲਕੁਲ।
ਠੀਕ ਹੈ, ਤਾਂ ਇਹ ਪਰਿਵਾਰ ਕਾਫੀ ਚਿੰਤਾ ਦੇ ਵਿੱਚ ਸੀਗਾ।
ਹੂੰ
ਤਾਂ ਉਸ ਵਕਤ ਗੁਰਮੇਲ ਸਿੰਘ ਤੇ ਚਮਕੌਰ ਸਿੰਘ, ਇਹ ਦੋਨਾਂ ਦੀ ਆਪਸ 'ਚ ਲੜਾਈ ਚੱਲਦੀ ਸੀਗੀ।
ਲੜਾਈ ਚੱਲਦੀ ਸੀ।
ਹਾਂਜੀ, ਬਿਲਕੁਲ।
ਠੀਕ ਹੈ। ਸੋ ਅਸੀਂ ਹੁਣ ਤੁਹਾਡੇ ਪੁਰਾਣੇ ਘਰ ਆਏ ਹਾਂ ਅਸੀਂ, ਸਾਨੂੰ ਇੰਟਰੋਡਕਸ਼ਨ ਕਰਾਓਗੇ ਤੁਹਾਡੀ ਫੈਮਿਲੀ ਦੇ? ਗੁਰਮੇਲ ਸਿੰਘ ਜੀ ਦੇ ਆਹ ਕੌਣ ਲੱਗਦੇ ਨੇ?
ਇਹ ਮੇਰੇ ਭਾਈ ਸਾਹਿਬ ਨੇ ਜੀ, ਬ੍ਰਦਰ ਨੇ ਜੀ, ਮੇਰੇ ਤੋਂ ਵੱਡੇ ਨੇ ਇਹ।
ਠੀਕ ਹੈ।
ਹਾਂਜੀ।
ਤੇ ਭਾਬੀ ਜੀ ਕਿੱਥੇ ਨੇ ਤੁਹਾਡੇ?
ਭਾਬੀ ਜੀ ਪਿੱਛੇ ਬੈਠੇ ਨੇ ਜੀ।
ਠੀਕ ਹੈ, ਇਹ ਭਾਬੀ ਜੀ ਨੇ ਇਹਨਾਂ ਦੇ। ਆਂਟੀ, ਕੀ ਨਾਮ ਹੈ ਤੁਹਾਡਾ?
ਕ੍ਰਿਸ਼ਨਾ।
ਠੀਕ ਹੈ, ਕਿਸ ਤਰ੍ਹਾਂ ਦੇਖਦੇ ਹੋ ਗੁਰਮੇਲ ਜੀ ਵਾਪਸ ਆ ਗਏ?
मन्ना कोई बताना आंदा।
ਅੱਛਾ, ਨੈਣ ਨਕਸ਼ ਸੇਮ ਨੇ?
हाँ मना। हाँ, सेम है।
ਠੀਕ ਹੈ, ਹੋਰ ਕੀ ਕੀ ਗੱਲਾਂ ਮੈਚ ਕਰਦੀਆਂ ਨੇ?
न्यू इतना लंबा था।
ਅੱਛਾ,
हाँ, और इतना ही तो बल्कि शरीर इसका भारी हो रहा, शरीर पतला था।
ਪਤਲਾ ਥਾ ਸਰੀਰ।
हाँ।
ਠੀਕ ਹੈ, ਹੋਰ ਤੁਹਾਡੇ ਨਾਲ ਕਿਵੇਂ ਬੌਂਡਿੰਗ ਸੀ ਗੁਰਮੇਲ ਸਿੰਘ ਦੀ, ਕਿਵੇਂ ਦਾ ਤੁਹਾਡੇ ਨਾਲ ਸੁਭਾਅ ਸੀ ਉਹਨਾਂ ਦਾ? ਹੁਣ ਵੀ ਉਵੇਂ ਹੀ ਹੈ, ਉਵੇਂ ਮਜ਼ਾਕ ਕਰਦੇ ਨੇ?
हाँ, वो है।
ਠੀਕ ਹੈ, ਹੁਣ ਵੀ ਮਜ਼ਾਕ ਕਰਦੇ ਨੇ ਉਵੇਂ?
हाँ। और ईब के ना, ईब नहीं करता। पहला तो फिर भी चल न्यू था, मैं आना जोग सी थी।
ਹਾਂ ਹਾਂ,
ईब तो बेचारा माँ का बरोबर था पर हैं, ईब तो कह दिया मेरी माँ का बरोबर है तो मेरी मम्मी का हूँ तुम तो मैं माँ कहूँ।
ਅੱਛਾ, ਠੀਕ। ਬਿਲਕੁਲ। ਸੋ ਗੁਰਮੇਲ ਸਿੰਘ ਜੀ ਦੇ ਵੱਡੇ ਭਰਾ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਕੀ ਨਾਮ ਅੰਕਲ ਜੀ ਤੁਹਾਡਾ?
ਪਲ।
ਠੀਕ ਹੈ, ਜਦੋਂ ਪਤਾ ਲੱਗਿਆ ਵੀ ਗੁਰਮੇਲ ਸਿੰਘ ਵਾਪਸ ਆ ਗਿਆ, ਕੀ ਤੁਹਾਡਾ ਰਿਐਕਸ਼ਨ ਸੀ ਪਰਿਵਾਰ ਦਾ?
ਮਹਾਰਾਜ ਜਦੋਂ ਪਤਾ ਲੱਗ ਗਿਆ ਮੈਨੂੰ, मारा मंडी में कोई मारा गाँव का बंदा था कोई मंडी में, उठे इसका बाप इन्हों दुकान पर लेकर आ रहा था किसी बार, यूं कहा भाई न्यू न्यू कह रहा है।
ਹੂੰ ਹੂੰ
अच्छा उरा फिर उधर राम प्रथा बहुत ज़्यादा, फिर उरा तो नहीं आए नहीं मारा गाँव का बंदा, फिर मन्नू लग गया कहने क्या पल्ले उरा महा बोल, क्या तेरा भाई गुरमेल जो मरा था नहीं महा हो का अपनी मंडी में आ लिया, मंडी में कितना आ गया मैं बोले न्यू कहो क्या गौरा जाम रहा उसका बाप लेकर आ रहा था, सारे सारे नाम लिया, सारे बत्ता बता तेरा बाप का नाम लिया, क्या मेरे बाप लंबा सा लाठी रखा मैं समारा क्या थाई बता कर बता दिया, सारा बता दिया उन्होंने, काका बता दिया कि थारा भाई चाचा का।
ਹੂੰ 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 ਹੂੰ। ਜਦੋਂ ਗੁਰਮੇਲ ਸਿੰਘ ਵਾਪਸ ਆਇਆ ਤਾਂ ਉਦੋਂ ਉਸ ਦੀ ਉਮਰ ਕੀ ਸੀ ਇਸ ਜਨਮ 'ਚ?
जब इसकी उम्र 5 वो 4 हो इतनी उम्र थी बस।
पाँच और चार हो बस वो
ਹੂੰ
अच्छा जब वो आया मारा उठा पुराना घर में आया शुरू में इसका बाप ने लेगा आगा आगा आपको तो घर में न्यू मुड़ गया, मारा घर मुड़ा घर में मुड़ गया, घर में मुड़का पाट खोल दिए, क्या क्या पता था कौन का हुआ इतनी दिन में और मेरी माँ आ गई थी, मैं आ गई, कहते हैं तेरी माँ कौन सी आ, मेरी माँ के गोड्डे में बैठ के गए हो, मेरी माँ ने गोदी चक लिया।
ਹੂੰ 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 ਹੂੰ। ਵਿਸ਼ਵਾਸ ਕਿਵੇਂ ਹੋਇਆ ਤੁਹਾਨੂੰ ਵੀ ਇਹੀ ਗੁਰਮੇਲ ਹੈ?
बस फिर मैनू इसो के न्यू होया भी एक तो बड़ंगे इस तरह के न्यू के न्यू पाए, अरे कि बत्ता सारी सही बता दी इस तरह भी।
ਅੱਛਾ। ਕਿਹੜੀ ਕਿਹੜੀ ਗੱਲ ਤੋਂ ਜ਼ਿਆਦਾ ਵਿਸ਼ਵਾਸ ਹੋਇਆ ਤੁਹਾਨੂੰ ਵੀ ਯਾਰ ਇਹ ਤਾਂ ਗੁਰਮੇਲ ਨੂੰ ਹੀ ਪਤਾ ਸੀ ਗੱਲ?
मानू तो विश्वास न्यू होया, एक तो के बड़ंगे पाए हुए, अरे कि वो जो सी बत्ता मानू पति तो हुई इस तरह वो या वही बत्ता इसनु बता दी।
ਹਾਂ। ਹੂੰ। ਹਾਂਜੀ।
अब इस तरह मैं एक्सीडेंट होया था, इस तरह इस तरह मैं पूरा होया, इस तरह इस तरह ਮੈਨੂੰ ਪੂਰਾ ਜਨਮ ਮਿਲ ਰਿਹਾ, यो मेरा माँ बाप आ, भाई आ, ये सारी बातां बता दी। फिर मानू पूरा यकीन हो गया।
ਠੀਕ ਹੈ। ਇਹ ਮੌਤ ਕਿਵੇਂ ਹੋਈ ਸੀ ਗੁਰਮੇਲ ਸਿੰਘ ਜੀ ਦੀ?
मौत तो इसकी उठा ते आवा ते ਚੱਲੇ ਭੇਵਾ ਤੇ ਉਰਾ ਹਰੀਗੜ੍ਹ ਕਿੰਨਣਾ ਨਾ यो इसमें बरात मारा था, उठा देख रहा था वो। एक गाँव छोटा सा उठा जा रहा था लिहाज पैर लेगा उठा ते उन उठा ते आड़ी ते हरीगढ़ जनेत उस गाँव ते यो मेरे भाई फुल्लू ਨੂੰ ਬੱਗਿਆ ਲੈਣ ਜਾਂ ਮੇਰੇ ਤੇ ਛੋਟਾ था, ਇਸ ਤੇ ਬੜਾ था और ਇਹਨੂੰ ਲੈਣ ਗਿਆ ਵੀ ਤੂੰ ਚੱਲ ਆਪਾਂ ਨੂੰ ਖੜਕੇ ਠੇਕਾ ਲਿਆ ਦਾਰੂ ਦਾ। अभी तो पढ़े लिखे ठेका में रह गए तो यो ने कई जने थे हमारा पूरा दो जने गए थे, दो तीन जने थे। उठा हमारे सगेरी है कल्याण वहाँ भी देखा गली वहाँ बोले क्या भाई मैं आऊँगा फिर। यो बोलिया पूरा ते चढ़ेगी जनेत, मैं जनेत में आऊँगा हरिगढ़ और फिर मैं चीका आऊँगा, फिर चीका ते उठा ठेका में चढ़ा थानू छोड़ना, मैं ठेका में भग जाऊँगा। बस फिर यो अंधा अंधा उठा दुआना वाला बा एक्सीडेंट हो गया इनका मोटरसाइकिल वाले ने।
ਅੱਛਾ।
ਐਕਸੀਡੈਂਟ ਹੋ
ਕੀ ਲੱਗਿਆ ਕੀ ਸੀ? ਬੱਸ ਲੱਗੀ ਸੀ, ਮੋਟਰਸਾਈਕਲ, ਕੀ ਲੱਗੀ?
बस लग गया, बस का तला आए हैं।
ਠੀਕ ਹੈ, ਠੀਕ ਹੈ।
अच्छा, बस फिर मैं बढ़ गया बस का, फिर इन दो दोए बंदे ने।
ਬਿਲਕੁਲ। ਸੋ ਚਮਕੌਰ ਜੀ, ਜਦੋਂ ਤੁਸੀਂ ਕਹਿ ਰਹੇ ਹੋ, ਦਾਅਵਾ ਕਰ ਰਹੇ ਹੋ ਵੀ ਤੁਹਾਡਾ ਪੁਨਰ ਜਨਮ ਹੋਇਆ, ਜਦੋਂ ਡੈਥ ਹੋਈ ਸੀ, ਜੋ ਪਰਿਵਾਰ ਵੱਲੋਂ ਕੋਈ ਐਦਾਂ ਪੁਲਿਸ ਕੰਪਲੇਂਟ ਕਰਵਾਈ ਗਈ ਸੀ, ਉਹ ਉਸ ਦੀ ਵੀ ਤੁਸੀਂ ਘੋਖ ਕਰਨ ਦੀ ਕੋਸ਼ਿਸ਼ ਕੀਤੀ ਹੈ?
ਪਹਿਲਾਂ ਤਾਂ ਬਾਈ ਜੀ ਕਦੇ ਇਸ ਚੀਜ਼ ਤੇ ਧਿਆਨ ਤਾਂ ਨਹੀਂ ਦਿੱਤਾ ਸੀਗਾ, ਕਿਉਂਕਿ ਮੈਂ ਕਿਹੜਾ ਕਿਸੇ ਨੂੰ ਸਾਬਤ ਕਰਨਾ ਸੀਗਾ ਕਿ ਵੀ ਮੈਂ ਗੁਰਮੇਲ ਸਿੰਘ ਆ, ਆਓ ਮੈਨੂੰ ਸਰਟੀਫਿਕੇਟ ਦਿਓ ਕਿ ਮੈਂ ਦੁਬਾਰੇ ਜਨਮ ਲੈ ਲਿਆ। ਠੀਕ ਹੈ, ਮੈਂ ਤਾਂ ਖੁਸ਼ੀ ਮੰਨਦਾ ਕਿ ਮੈਨੂੰ ਆਪਦਾ ਦੁਬਾਰੇ ਪਰਿਵਾਰ ਮਿਲਿਆ ਤੇ ਮੈਂ ਮਿਲਦਾ ਵਰਤਦਾ। ਠੀਕ ਹੈ, ਪਰ ਹਾਂ ਹੁਣ ਜਦੋਂ ਇਹ ਸਾਰੀਆਂ ਚੀਜ਼ਾਂ ਦੇਖੀਆਂ ਜਾਂ ਕਈ ਬੰਦਿਆਂ ਦੇ ਸਵਾਲ ਉੱਠੇ, ਮੇਰੇ ਮਿੱਤਰਾਂ ਦੇ ਕਈਆਂ ਦੇ ਸਵਾਲ ਉੱਠੇ, ਹਨਾ, ਤਾਂ ਕੀ ਹੁੰਦਾ ਕਿਸੇ ਚੀਜ਼ ਨੂੰ ਪੱਕੇ ਤੌਰ ਤੇ ਸਾਬਤ ਕਰਨਾ ਇੱਕ ਕਾਗਜ਼ ਹੁੰਦਾ, ਸਰਕਾਰੀ ਲਾ ਲਓ ਜਾਂ ਪ੍ਰਾਈਵੇਟ ਲੈ ਲਓ, ਹਨਾ। ਤਾਂ ਹੁਣ ਜਿਵੇਂ ਅਸੀਂ ਪਰਿਵਾਰ 'ਚ ਬੈਠੇ ਗੱਲਾਂ ਕੀਤੀਆਂ ਨੇ, ਤਾਂ ਇਹਨਾਂ ਦੇ ਦੱਸਣ ਮੁਤਾਬਕ ਕਿ ਉਸ ਵਕਤ ਕੰਪਲੇਂਟ ਵੀ ਕਰਾਈ ਗਈ ਸੀ ਬੱਸ ਵਾਲੇ ਤੇ, ਠੀਕ ਹੈ, ਸਮਝੌਤਾ ਵੀ ਹੋਇਆ ਸੀਗਾ।
ਕਰਾਈ ਗਈ ਸੀ।
ਉਹਦਾ ਰਿਕਾਰਡ ਬਾਈ ਜੀ ਪਤਾ ਕਰਨਾ ਸੌਖਾ ਜਿਹਾ ਤਾਂ ਨਹੀਂ, ਪਰ ਕੋਸ਼ਿਸ਼ ਕਰਾਂਗੇ ਕਿ ਜੇ ਕਦੇ ਸਾਨੂੰ ਉਹ ਰਿਕਾਰਡ ਲੱਭ ਜੇ, ਉਹ ਸਮਝੌਤਾ ਲੱਭ ਜੇ ਤਾਂ ਚੰਗੀ ਗੱਲ ਹੋਊਗੀ। ਜੇ ਮਿਲੂਗਾ ਤਾਂ ਮੈਂ ਵੀ ਸਗੋਂ ਖੁਸ਼ੀ ਮੰਨੂਗਾ ਕਿ ਠੀਕ ਹੈ, ਮੈਨੂੰ ਮੇਰੀ ਮੌਤ ਦਾ ਹੋਇਆ ਸਮਝੌਤਾ ਵੀ ਮਿਲਿਆ।
ਕਿਉਂਕਿ ਜਦੋਂ ਜ਼ਖਮੀ ਹਾਲਤ 'ਚ ਹੁੰਦਾ ਕੋਈ ਵੀ ਸ਼ਖਸ ਤਾਂ ਉਸ ਨੂੰ ਹਸਪਤਾਲ ਵੀ ਲਿਆਇਆ ਜਾਂਦਾ। ਤੁਸੀਂ ਉਹਦੀ ਵੀ ਘੋਖ ਕੀਤੀ ਵੀ ਕਿਹੜੇ ਹਸਪਤਾਲ ਲਿਆਇਆ ਗਿਆ ਸੀ ਗੁਰਮੇਲ ਸਿੰਘ ਨੂੰ?
ਰਜਿੰਦਰਾ ਹਸਪੀਟਲ ਸੀਗਾ ਬਾਈ ਜੀ, ਉਹ ਰਜਿੰਦਰਾ ਹਸਪੀਟਲ ਸੀਗਾ। ਤੀਜੇ ਦਿਨ ਡੈਥ ਹੋਈ ਹੈ, ਠੀਕ ਹੈ ਜੀ। ਤੇ ਅਸੀਂ ਕੀ ਸੀਗਾ ਬਾਈ, ਤੁਸੀਂ ਸਾਰੇ ਪਰਿਵਾਰ ਨੂੰ ਮਿਲੇ ਹੀ ਹੋ, ਠੀਕ ਹੈ। ਅਸੀਂ ਸਿੰਪਲ ਜੇ ਆਮ ਜ਼ਿੰਦਗੀ ਜੀਣ ਵਾਲਾ ਪਰਿਵਾਰ ਹੈ ਸਾਡਾ, ਠੀਕ ਹੈ।
ਜਿਹਦਾ ਬੰਦੇ ਦਾ ਪਰਿਵਾਰ ਦੇ ਵਿੱਚੋਂ ਜਵਾਨ ਪੁੱਤ, ਠੀਕ ਹੈ, ਹਸਪਤਾਲ ਦੇ ਵਿੱਚ ਪਿਆ ਹੋਵੇ, ਤਾਂ ਉਹ ਆਪਣਾ ਆਪ ਨਹੀਂ ਸਾਂਭਦਾ, ਤਾਂ ਅਸੀਂ ਪਰਚੀਆਂ ਵੀ ਕੀ ਸਾਂਭ ਕੇ ਰੱਖਣੀਆਂ ਸੀਗੀਆਂ, ਜਾਂ ਅਸੀਂ ਕਿਹੜੀਆਂ ਡੇਟਾਂ ਲਿਖ ਕੇ ਰੱਖਣੀਆਂ ਸੀ? ਕਿਹੜਾ ਸਾਡੇ ਤੋਂ ਕਿਸੇ ਨੇ ਆ ਕੇ ਪੁੱਛਣਾ ਸੀਗਾ ਵੀ ਭਾਈ ਸਾਨੂੰ ਤਰੀਕ ਲਿਖ ਕੇ ਰੱਖ ਲਓ, ਅਸੀਂ ਤੁਹਾਡੇ ਤੋਂ ਪੁੱਛਾਂਗੇ, ਠੀਕ ਹੈ। ਤਾਂ ਉਹ ਸਾਨੂੰ ਪੱਕੀ ਡੇਟ ਜਾਂ ਪੱਕੀ ਤਰੀਕ ਨਹੀਂ ਯਾਦ, ਨਾ ਉਹ ਜ਼ਮਾਨੇ 'ਚ ਫੋਟੋਆਂ ਦੇ ਉੱਤੇ ਲਿਖਿਆ ਜਾਂਦਾ ਹੁੰਦਾ ਸੀਗਾ, ਠੀਕ ਹੈ। ਹਾਂ, ਪਰ ਕੋਸ਼ਿਸ਼ ਜ਼ਰੂਰ ਕਰਾਂਗੇ, ਜੇ ਕੋਈ ਬੰਦਾ ਹੈਲਪ ਕਰ ਸਕਦਾ ਵੀ ਭਾਈ ਤੂੰ ਸਾਨੂੰ ਦੱਸ, ਮੇਰੇ ਲਿੰਕ ਨੇ।
ਕਢਾਉਣਾ ਚਾਹੋਗੇ ਤੁਸੀਂ ਆਪਣਾ?
ਹਾਂ, ਜੇ ਕੋਈ ਮੇਰੀ ਹੈਲਪ ਕਰ ਸਕਦਾ ਮੈਂ ਜ਼ਰੂਰ ਕਢਾਊਂਗਾ। ਹਾਂ, ਪਰ ਇੰਨਾ ਵਕਤ ਨਹੀਂ ਹੈਗਾ ਕਿ ਮੈਂ ਆਪਦਾ ਸਾਰਾ ਕੰਮ ਛੱਡ ਕੇ ਮੈਂ ਪੁਰਾਣਾ ਰਿਕਾਰਡ ਕੱਢਾਂ, ਉਹ ਵੀ ਕਿਸੇ ਦੂਜੇ ਬੰਦੇ ਨੂੰ ਸਾਬਤ ਕਰਨ ਵਾਸਤੇ, ਠੀਕ ਹੈ। ਸਾਨੂੰ ਇਹ ਚੀਜ਼ ਦਾ ਕੋਈ ਬੈਨੀਫਿਟ ਨਹੀਂ, ਮੇਰਾ ਤਾਂ ਸਗੋਂ ਦਾ ਪਰਿਵਾਰ ਮਿਲ ਰਿਹਾ, ਸਗੋਂ ਵਧੀਆ। ਜਿਵੇਂ ਅਸੀਂ ਆਮ ਅੱਜ ਤੱਕ ਗੁੰਮਨਾਮ ਬੰਦਿਆਂ ਵਾਂਗੂ ਜ਼ਿੰਦਗੀ ਜੀ ਰਹੇ ਹਾਂ, ਤਾਂ ਉਵੇਂ ਜ਼ਿੰਦਗੀ ਚੱਲ ਰਹੀ ਹੈ, ਬਹੁਤ ਵਧੀਆ। ਹਾਂ, ਜੇ ਕਿਸੇ ਨੂੰ ਚਾਹੀਦਾ ਹੈ, ਠੀਕ ਹੈ, ਆਵੇ, ਹੈਲਪ ਕਰੇ, ਮੇਰੇ ਤੋਂ ਜੋ ਇਨਫੋਰਮੇਸ਼ਨ ਚਾਹੀਦੀ ਹੋਊਗੀ ਮੈਂ ਪ੍ਰੋਵਾਈਡ ਕਰਾਊਂਗਾ। ਜਿੰਨੀ ਹੈਲਪ ਹੋ ਸਕਦੀ ਹੈ ਮੈਂ ਹੈਲਪ ਵੀ ਕਰੂੰਗਾ। ਰਿਕਾਰਡ ਕਢਾਵੇ, ਆਪ ਵੀ ਚੈੱਕ ਕਰੇ, ਆਪਦਾ ਵੀ ਵਿਸ਼ਵਾਸ ਦੇਵੇ ਤੇ ਮੈਨੂੰ ਵੀ ਦਵੇ ਰਿਕਾਰਡ ਆਪਦਾ ਕੱਢ ਕੇ।
ਬਿਲਕੁਲ। ਗੁਰਮੇਲ ਸਿੰਘ ਜੀ, ਅਸੀਂ ਇੱਕ ਗੱਲ ਹੋਰ ਜਾਣਨਾ ਚਾਹੁੰਦੇ ਹਾਂ। ਜਦੋਂ ਤੁਹਾਡੀ ਡੈਥ ਹੋਈ ਸੀ ਤੇ ਉਸ ਤੋਂ ਬਾਅਦ ਤੁਹਾਡਾ ਪੁਨਰ ਜਨਮ ਹੈ, ਉਸ ਦੇ ਵਿਚਕਾਰਲਾ ਜਿਹੜਾ ਸਮਾਂ ਹੁੰਦਾ ਹੈ ਵੀ ਮੌਤ ਤੋਂ ਬਾਅਦ ਇਨਸਾਨ ਕਿੱਥੇ ਜਾਂਦਾ ਹੈ, ਹੈ ਨਾ? ਆਪਾਂ ਇਹਨੂੰ ਧਾਰਮਿਕ ਇਹਦੇ ਐਸਪੈਕਟਸ ਨੂੰ ਪਰਾਂ ਹਟਾ ਕੇ ਆਪਾਂ ਸਾਇੰਟੀਫਿਕਲੀ ਜਾਣਨਾ ਚਾਹੁੰਦੇ ਹਾਂ ਕਿ ਮਹਿਸੂਸ ਕੀ ਹੁੰਦਾ ਹੈ?
ਬਾਈ ਜੀ, ਗੱਲ ਪਤਾ ਕੀ ਹੈ, ਇਹ ਚੀਜ਼ ਨੂੰ ਤੁਸੀਂ ਕਦੇ ਸਾਇੰਸ ਜਾਂ ਧਰਮ ਤੋਂ ਕਦੇ ਪਰੇ ਕਰ ਹੀ ਨਹੀਂ ਸਕਦੇ। ਜਿਹੜੀਆਂ ਆਪਾਂ ਗੱਲਾਂ ਕੀਤੀਆਂ ਨੇ ਨਾ, ਲੋਕਾਂ ਨੇ ਤੇ ਇਹ 'ਚ ਵੀ ਅੰਧ ਵਿਸ਼ਵਾਸ ਪਾ ਲੈਣਾ ਹੈ, ਠੀਕ ਹੈ। ਤਾਂ ਕਦੇ ਵੀ ਆਪਣੇ ਇਸ ਦੁਨੀਆ ਦੇ ਉੱਤੇ ਧਰਮ ਤੇ ਸਾਇੰਸ ਤੋਂ ਕਦੇ ਵੀ ਕਿਸੇ ਚੀਜ਼ ਨੂੰ ਵੱਖ ਨਹੀਂ ਕਰ ਸਕਦੇ। ਜੇ ਮੈਂ ਇਸ ਚੀਜ਼ ਦਾ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਾਂ ਤਾਂ ਮੈਂ ਇਹ ਕਹਿ ਸਕਦਾ ਵੀ ਮਰ ਕੇ ਵੀ ਕਦੇ ਪਤਾ ਨਹੀਂ ਲੱਗਿਆ ਵੀ ਮੈਂ ਮਰਿਆ, ਠੀਕ ਹੈ। ਮੈਂ ਨਹੀਂ ਮੰਨਦਾ ਕਿ ਮੇਰੀ ਡੈਥ ਹੋਈ ਸੀਗੀ, ਠੀਕ ਹੈ, ਮੈਂ ਨਹੀਂ ਮੰਨਦਾ। ਮੈਨੂੰ ਇਹ ਸੀਗਾ, ਠੀਕ ਹੈ, ਜਿੱਥੇ ਮੈਂ ਹੈ ਸੀ, ਠੀਕ ਹੈ, ਉਹ ਜਗ੍ਹਾ ਤੇ ਵੀ ਕਦੇ ਨਹੀਂ ਲੱਗਿਆ ਕਿ ਮੈਂ ਗੁਰਮੇਲ ਸਿੰਘ ਹਾਂ। ਬਹੁਤ ਸੋਹਣੀ ਜ਼ਿੰਦਗੀ ਚੱਲਦੀ ਰਹੀ ਹੈ, ਬਹੁਤ ਵਧੀਆ।
ਤੋਂ ਬਾਅਦ ਵੀ ਕੋਈ ਦੁਨੀਆ ਹੈ?
ਹੈਗੀ ਹੈ ਬਾਈ ਜੀ, ਪਰਮਾਤਮਾ ਹੈਗਾ, ਬਹੁਤ ਸੋਹਣੀ ਦੁਨੀਆ ਉਹ, ਅਸਲੀ ਦੁਨੀਆ ਤਾਂ ਉਹੀ ਹੈ, ਠੀਕ ਹੈ। ਇਹ ਤਾਂ ਹਨੇਰਾ ਹੀ ਹੈ, ਤਾਂ ਅਸਲੀ ਦੁਨੀਆ ਤਾਂ ਉਹੀ ਹੈ, ਬਹੁਤ ਸੋਹਣੀ ਦੁਨੀਆ ਹੈ। ਤੁਸੀਂ ਜੇ ਆਪਾਂ ਕਹੀਏ ਨਾ, ਜਿਹੜਾ ਸਵਰਗ ਨਰਕ ਹੈ, ਕੜਾਹੇ ਨੇ ਤੇਲ ਦੇ, ਉਹ ਇੱਥੇ ਹੀ ਹੈ।
ਉਹ ਇੱਥੇ ਹੀ ਹੈ।
ਜਿੰਨੀ ਸੋਹਣੀ ਜ਼ਿੰਦਗੀ
ਜਿੱਥੇ ਤੁਸੀਂ ਸਮਾਂ ਬਿਤਾ ਰਹੇ ਸੀ।
ਸਿਰਫ ਪਰਮਾਤਮਾ ਹੈ, ਉਹਨੇ ਤੁਹਾਡੇ ਲੇਖੇ ਜੋਖੇ ਉਰੇ ਪੂਰੇ ਕਰਕੇ ਉਹਨੇ ਫੇਰ ਹੀ ਲੈ ਕੇ ਜਾਣਾ ਹੈ। ਜੇ ਤੁਹਾਡੀ ਜ਼ਿੰਦਗੀ ਵਧੀਆ ਹੋਊਗੀ, ਤੁਰਦੇ ਬਸਦੇ ਹੱਸਦੇ ਖੁੱਸਦੇ ਚੱਲ ਜਾਓਗੇ, ਠੀਕ ਹੈ। ਜੇ ਤੁਹਾਡੇ ਨਰਕ ਭੋਗਣੇ ਹੋਣਗੇ, ਤੁਸੀਂ ਬੈੱਡ ਤੇ ਵੀ ਕੱਢੋਗੇ, ਤੁਹਾਨੂੰ ਬਿਮਾਰੀਆਂ ਵੀ ਲੱਗਣਗੀਆਂ, ਦੁੱਖ ਤਕਲੀਫਾਂ ਵੀ ਆਉਣਗੀਆਂ, ਸਾਰਾ ਕੁਝ ਹੋਊਗਾ। ਉਹ ਜਦੋਂ ਸਾਡਾ ਇੱਥੋਂ ਹਿਸਾਬ ਨਿਬੜ ਗਿਆ ਨਾ, ਤਾਂ ਜਦੋਂ ਪਰਮਾਤਮਾ ਨੇ ਲੈ ਕੇ ਜਾਣਾ, ਉਹਦੇ ਲੇਖੇ ਜੋਖੇ ਪੂਰੇ ਕਰਕੇ ਹੀ ਲੈ ਕੇ ਜਾਣਾ ਉਹਨੇ।
ਜਦੋਂ ਤੁਸੀਂ ਬਤੌਰ ਚਮਕੌਰ ਸਿੰਘ ਆਪਦੇ ਪਰਿਵਾਰ ਨੂੰ ਦੱਸਿਆ ਵੀ ਮੇਰਾ ਪੁਨਰ ਜਨਮ ਹੋਇਆ, ਮੈਂ ਗੁਰਮੇਲ ਸਿੰਘ ਹਾਂ, ਚੀਕੇ ਦੇ ਪਿੰਡ ਦਾ ਰਹਿਣ ਵਾਲਾ ਸੀ ਪਿਛਲੇ ਜਨਮ 'ਚ, ਤਾਂ ਉਹਨਾਂ ਦੇ ਕੀ ਬੀਤੀ, ਉਹਨਾਂ ਦਾ ਕੀ ਰਿਐਕਸ਼ਨ ਸੀ? ਵਿਸ਼ਵਾਸ ਕੀਤਾ ਜਾਂ ਕੁਛ ਐਦਾਂ ਦਾ ਹੁੰਦਾ ਵੀ ਸਾਡੇ ਬੱਚੇ ਦੇ ਕਿਸੇ ਨੇ ਕੁਛ ਕਰਵਾਤਾ, ਉਹਦੀ ਮਾਨਸਿਕ ਸਥਿਤੀ ਵਿਗੜ ਗਈ, ਐਦਾਂ ਦਾ ਵੀ ਹੁੰਦਾ ਕਈ ਵਾਰੀ ਪੇਰੈਂਟਸ ਨੂੰ ਹੁੰਦਾ?
ਬਾਈ ਜੀ ਦੇਖੋ, ਇਹ ਨਾ ਆਮ ਜਿਹੀ ਗੱਲ ਹੈ, ਜੇ ਇਸ ਵਕਤ ਆਪਣੇ ਕਿਸੇ ਸਕੇ ਪਰਿਵਾਰ ਦੇ ਵਿੱਚੋਂ ਕੋਈ ਬੰਦਾ ਉੱਠ ਕੇ ਸਵੇਰੇ ਆਪਾਂ ਨੂੰ ਕਹਿ ਦੇ ਕਿ ਯਾਰ ਤੁਸੀਂ ਤਾਂ ਮੇਰੇ ਮਾਂ ਪਿਓ ਹੀ ਨਹੀਂ, ਤੁਸੀਂ ਤਾਂ ਯਾਰ ਮੇਰੇ ਭੈਣ ਭਾਈ ਹੀ ਨਹੀਂ, ਇਹ ਮੇਰਾ ਘਰ-ਬਾਰ ਹੀ ਨਹੀਂ। ਹਾਂਜੀ ਹਾਂਜੀ ਬਿਲਕੁਲ, ਜਦੋਂ ਮੈਂ ਬੋਲਣ ਲੱਗਿਆ ਸੀਗਾ, ਕਿਉਂਕਿ ਦੇਖੋ ਚਮਕੌਰ ਸਿੰਘ ਨਾਮ ਇਸ ਪਰਿਵਾਰ ਨੇ ਮੈਨੂੰ ਦਿੱਤਾ ਸੀਗਾ। ਜਦੋਂ ਬੱਚਾ ਪੈਦਾ ਹੁੰਦਾ ਆਪਾਂ ਉਹਦਾ ਨਾਂ ਰੱਖਦੇ ਹਾਂ, ਉਹਨਾਂ ਨੇ ਚਮਕੌਰ ਸਿੰਘ ਰੱਖਿਆ। ਉਹਨਾਂ ਨੂੰ ਥੋੜ੍ਹੀ ਪਤਾ ਸੀ ਵੀ ਇਹ ਗੁਰਮੇਲ ਸਿੰਘ ਪੈਦਾ ਹੋਇਆ। ਅੱਜ ਤੋਂ 3 ਤੋਂ 5 ਸਾਲ ਬਾਅਦ ਜਦੋਂ ਇਹ ਬੋਲਣ ਲੱਗੂਗਾ, ਇਹ ਤਾਂ ਗੁਰਮੇਲ ਸਿੰਘ ਹੈ। ਉਹਨਾਂ ਨੂੰ ਥੋੜ੍ਹੀ ਨਾ ਪਤਾ ਸੀਗਾ। ਉਹ ਤਾਂ ਜਦੋਂ ਮੈਂ ਬੋਲਿਆ, ਮੈਂ ਬੋਲ ਕੇ ਦੱਸਿਆ ਕਿ ਮੈਂ ਗੁਰਮੇਲ ਸਿੰਘ ਹਾਂ। ਉਹਨਾਂ ਦੇ ਘਰੇ ਤੇ ਇੱਕ ਬੱਚਾ ਪੈਦਾ ਹੋਇਆ, ਉਹਨਾਂ ਨੇ ਆਪਦੀ ਖੁਸ਼ੀ ਨਾਲ ਨਾਮ ਚਮਕੌਰ ਸਿੰਘ ਰੱਖਤਾ। ਲੜਾਈ ਕਾਹਦੀ ਸੀਗੀ ਕਿ ਗੁਰਮੇਲ ਸਿੰਘ ਆਪਣੇ ਆਪ ਨੂੰ ਗੁਰਮੇਲ ਸਾਬਤ ਕਰਨਾ ਚਾਹੁੰਦਾ ਸੀਗਾ, ਉਹ ਉਹਨੂੰ ਚਮਕੌਰ ਬਣਾਉਣਾ ਚਾਹੁੰਦੇ ਸੀਗੇ। ਠੀਕ ਹੈ, ਉਹਨਾਂ ਦੀ ਹਰ ਇੱਕ ਕੋਸ਼ਿਸ਼ ਸੀਗੀ ਕਿਸੇ ਪੰਡਤ ਨੂੰ ਦਿਖਾ ਲਈਏ, ਕਿਸੇ ਡਾਕਟਰ ਨੂੰ ਦਿਖਾ ਲਈਏ, ਠੀਕ ਹੈ, ਇਹਨੂੰ ਕਿਸੇ ਧਿਆਨੇ ਲਾ ਲਈਏ, ਬੱਚਾ ਹੀ ਹੈ, ਕਿਸੇ ਦੀ ਗੱਲ ਨਾ ਸੁਣ ਲਈ ਹੋਵੇ।
ਬਿਲਕੁਲ।
ਉਹ ਚਮਕੌਰ ਦੀ ਜਿੱਦ 'ਚ ਸੀਗੇ ਤੇ ਗੁਰਮੇਲ ਆਪਣੇ ਆਪ ਨੂੰ ਗੁਰਮੇਲ ਸਾਬਤ ਕਰਨਾ ਚਾਹੁੰਦਾ ਸੀ।
ਅਕਸਰ ਆਪਾਂ ਸੋਸ਼ਲ ਮੀਡੀਆ ਤੇ ਤਾਂ ਫਿਲਮਾਂ 'ਚ ਵੀ ਦੇਖਦੇ ਹਾਂ ਕਿ ਜੇਕਰ ਪਿਛਲੇ ਜਨਮ 'ਚ ਕੋਈ ਜਿਹੜੇ ਕਾਰਜ ਅਧੂਰੇ ਰਹਿ ਜਾਂਦੇ ਨੇ ਤਾਂ ਫਿਰ ਪੁਨਰ ਜਨਮ ਲੈਣਾ ਪੈਂਦਾ ਹੈ। ਉਹ ਆਪਦੀ ਜਿਹੜੀਆਂ ਕਾਮਨਾ ਨੇ ਉਹ ਪੂਰੀ ਪੂਰੀ ਕਰਦੀ ਜਿਹੜੀ ਆਤਮਾ ਹੁੰਦੀ। ਗੁਰਮੇਲ ਸਿੰਘ ਦੇ ਕਿਹੜੇ ਇਹੋ ਜਿਹੇ ਅਧੂਰੇ ਕਾਰਜ ਰਹਿ ਗਏ ਸੀ ਜਿਹੜਾ ਦੁਬਾਰਾ ਜਨਮ ਲਿਆ?
ਨਜ਼ਾਰੇ ਲੈਣੇ ਵੀਰੇ।
ਅੱਛਾ।
ਸਵਾਦ ਲੈਣੇ ਜ਼ਿੰਦਗੀ ਦੇ, ਉਸ ਪਰਮਾਤਮਾ ਦਾ ਸ਼ੁਕਰ ਅਦਾ ਕਰਨਾ।
ਪਹਿਲਾਂ ਜਨਮ 'ਚ ਸਵਾਦ ਲਏ ਨਹੀਂ ਸੀ ਉਹਨੇ ਗੁਰਮੇਲ ਸਿੰਘ ਨੇ?
ਦੇਖੋ ਕੀ ਹੁੰਦਾ ਹੈ, ਹਜੇ ਮੇਰੀ ਵੈਲਟੀਡੀ ਪਈ ਸੀਗੀ, ਠੀਕ ਹੈ, ਸਿਮ ਪਹਿਲਾਂ ਟੁੱਟ ਗਿਆ, ਭੁਲੇਖੇ ਜੇ ਨਾਲ ਲੈ ਗਿਆ ਪਰਮਾਤਮਾ।
ਕੀ ਕੰਮ ਚੱਲੇ ਸੀ ਉਦੋਂ ਜਦੋਂ ਐਕਸੀਡੈਂਟ ਹੋਇਆ ਸੀ?
ਮਤਲਬ ਕੀ ਕੰਮ ਚੱਲੇ ਸੀਗੇ, ਆਪਦੇ ਘਰ ਨੂੰ ਆ ਰਹੇ ਸੀਗੇ ਬਾਈ ਜੀ, ਖਾਧੀ ਪੀਤੀ ਹੋਈ ਸੀਗੀ, ਆਪਦੇ ਘਰ ਨੂੰ ਆ ਰਹੇ ਸੀਗੇ। ਤੇ ਜਦੋਂ ਜ਼ਿੰਦਗੀ ਦਾ ਇੱਕ ਮੋੜ ਮੁੜੇ ਤੇ ਗੁਰਮੇਲ ਸਿੰਘ ਦਾ ਹਿਸਾਬ ਉੱਥੇ ਹੀ ਨਿਬੜ ਗਿਆ। ਠੀਕ ਹੈ ਜੀ।
ਮੈਰਿਜ ਵੀ ਨਹੀਂ ਹੋ ਪਾਈ?
ਨਾ, ਮੈਰਿਜ ਨਹੀਂ ਹੋਈ ਸੀ ਬਾਈ ਜੀ, ਇੰਗੇਜਮੈਂਟ ਹੋਈ ਸੀਗੀ ਇਕੱਲੀ। ਹਾਂਜੀ।
ਠੀਕ ਹੈ। ਜਿਹੜੀ ਕੁੜੀ ਨਾਲ ਅੰਗੇਜਮੈਂਟ ਹੋਈ ਸੀ ਉਸ ਪਰਿਵਾਰ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ?
ਨਹੀਂ, ਨਹੀਂ, ਨਹੀਂ ਬਾਈ ਜੀ, ਨਹੀਂ, ਕਦੇ ਕੀਤਾ ਵੀ ਨਹੀਂ। ਠੀਕ ਹੈ, ਤੇ ਦੂਜੀ ਗੱਲ ਹੈ ਵੀ ਕਰਨਾ ਤਾਂ ਤਾਂ ਸੀਗਾ, ਡੈਥ ਹੋਣ ਤੋਂ ਲੈ ਕੇ ਜਦੋਂ ਗੁਰਮੇਲ ਸਿੰਘ ਦੁਬਾਰਾ ਜਿਉਂਦਾ ਹੋਇਆ ਤੇ ਬੋਲਣ ਲੱਗਿਆ, ਇਹ 8 ਸਾਲ ਦਾ ਨਹੀਂ, 12 ਤੋਂ 15 ਸਾਲ ਦਾ ਸਮਾਂ ਇਹ, ਕਿਉਂਕਿ 8 ਸਾਲ ਦਾ ਡੈਥ ਨੂੰ ਹੋਏ, ਫਿਰ ਮੈਂ ਬੋਲਣ ਵੀ ਲੱਗਿਆ ਹੈ ਨਾ। ਸੋ ਇੰਨੇ ਸਮੇਂ ਦੇ ਵਿੱਚ ਉਹ ਪਰਿਵਾਰ ਨਾਲ ਦੁਬਾਰੇ ਸੰਬੰਧ ਰੱਖਣਾ ਜਾਂ ਬੋਲਣਾ, ਇੱਦਾਂ ਦਾ ਸਮਾਂ ਜਦੋਂ ਜਿਸ ਸਮੇਂ ਦੀਆਂ ਗੱਲਾਂ ਨੇ ਉਦੋਂ ਭੋਲੇ ਸਮੇਂ ਸੀਗੇ, ਉਦੋਂ ਤਾਂ ਸਗੋਂ ਜੇ ਕੁਛ ਇਹੋ ਜਿਹਾ ਹੁੰਦਾ ਸੀਗਾ ਉਸ ਗੱਲ ਨੂੰ ਦੱਬ ਕੇ ਤੇ ਉਸ ਪਰਿਵਾਰ ਦੀ ਇੱਜ਼ਤ ਨੂੰ ਤੇ ਆਪਦੀ ਇੱਜ਼ਤ ਨੂੰ ਬਰਕਰਾਰ ਰੱਖਿਆ ਜਾਂਦਾ ਸੀਗਾ। ਇੱਦਾਂ ਸੋਸ਼ਲ ਮੀਡੀਆ ਜਾਂ ਉਦੋਂ ਇਹੋ ਜਿਹਾ ਕੁਛ ਹੈ ਨਹੀਂ ਸੀਗਾ ਕਿ ਚੀਜ਼ ਦੀ ਖੁੱਲ੍ਹ ਕੇ ਗੱਲ ਕੀਤੀ ਜਾਵੇ।
ਬਿਲਕੁਲ। ਚਮਕੌਰ ਜੀ, ਹੁਣ ਤੁਹਾਡੇ ਵੱਡੇ ਭਰਾ ਵੀ ਬੈਠੇ ਨੇ, ਤੁਹਾਡੀ ਭਰਜਾਈ ਵੀ ਬੈਠੇ ਨੇ, ਹਨਾ? ਉਮਰ ਦਾ ਕਾਫੀ ਫਾਸਲਾ ਦੇਖਣ ਨੂੰ ਲੱਗ ਰਿਹਾ ਸਾਨੂੰ, ਬਿਲਕੁਲ ਮਹਿਸੂਸ ਕਰ ਸਕਦੇ ਹਾਂ ਅਸੀਂ। ਹੁਣ ਵੀ ਤੁਸੀਂ ਗੁਰਮੇਲ ਸਿੰਘ ਵਾਂਗੂ ਉਹਨਾਂ ਨਾਲ ਵਰਤਾਵਾ ਕਰਦੇ ਹੋ ਉਹਨਾਂ ਨਾਲ ਉਦਾਂ ਹੀ ਜਿਵੇਂ ਆਪਾਂ ਕਹੀਏ ਹਾਸੀ ਮਜ਼ਾਕ ਜੋ ਭਰਜਾਈ ਨਾਲ ਹੁੰਦਾ, ਜਾਂ ਥੋੜ੍ਹਾ ਜਿਹਾ ਉਮਰ ਦਾ ਲਿਹਾਜ਼ ਰੱਖਦੇ ਹੋ?
ਦੇਖੋ ਜੇ ਗੱਲ ਕਰੀਏ ਬਾਈ ਜੀ, ਇਹਨਾਂ ਲਈ ਤਾਂ ਮੈਂ ਗੁਰਮੇਲ ਸਿੰਘ ਹੀ ਹਾਂ, ਇਹਨਾਂ ਦਾ ਤਾਂ ਮੈਂ ਗੁਰਮੇਲ ਹੀ ਹਾਂ ਨਾ। ਚਮਕੌਰ ਸਿੰਘ ਕਦੋਂ ਬਣਦਾ? ਜਦੋਂ ਮੈਂ ਉਸ ਪਰਿਵਾਰ 'ਚ ਚਲਾ ਜਾਂਦਾ।
ਠੀਕ ਹੈ। ਸੋ ਹੁਣ ਕੀ ਹੈ ਵੀ ਹੁਣ ਵੱਡੇ ਹੀ ਨੇ ਮੇਰੇ ਤੋਂ, ਠੀਕ ਹੈ, ਅਸੀਂ ਹਾਸੀਆਂ ਖੇਡੀਆਂ ਵੀ ਕਰਦੇ ਹਾਂ, ਠੀਕ ਹੈ, ਗੱਲਾਂ ਬਾਤਾਂ ਵੀ ਕਰਦੇ ਹਾਂ, ਨਾਰਾਜ਼ਗੀ ਵੀ ਕਰਦੇ ਹਾਂ, ਸਾਰਾ ਕੁਝ ਕਰਦੇ ਹਾਂ। ਕੁਛ ਯਾਰ ਜੋ ਇੱਕ ਆਮ ਪਰਿਵਾਰ ਇੱਕ ਦੂਜੇ ਨਾਲ ਜਿਵੇਂ ਰਿਸ਼ਤੇ ਨਿਭਾਉਂਦਾ, ਅਸੀਂ ਉਵੇਂ ਹੀ ਨਿਭਾ ਰਹੇ ਹਾਂ। ਕੁਝ ਸਾਡੇ 'ਚ ਜਾਂ ਸਪੈਸ਼ਲ ਜਾਂ ਕਿਸੇ ਚੀਜ਼ ਦੀ ਕਮੀ ਵੀ ਹੈ ਨਹੀਂ।
ਪਰ ਹੁਣ ਡਿਊਟੀਆਂ ਵੱਧ ਗਈਆਂ ਨਾ, ਹੁਣ ਦੋ ਪਰਿਵਾਰ ਦੀ ਡਿਊਟੀ ਤੁਹਾਡੇ ਜ਼ਿੰਮੇ ਆ ਗਈ, ਇੱਕ ਤਾਂ ਚਮਕੌਰ ਸਿੰਘ ਦੀ, ਇੱਕ ਗੁਰਮੇਲ ਸਿੰਘ ਦੀ। ਕਿਵੇਂ ਫਿਰ ਬੈਲੈਂਸ ਕਿਵੇਂ ਕਰਦੇ ਹੋ? ਦੁੱਖ ਸੁੱਖ ਦੇ ਸਮੇਂ ਇਹਨਾਂ ਨਾਲ ਖੜਦੇ ਹੋ?
ਬਾਈ ਜੀ ਪਹਿਲ ਦੇ ਆਧਾਰ ਤੇ, ਪਹਿਲ ਦੇ ਆਧਾਰ ਤੇ ਖੜੀਦਾ ਹੈ, ਠੀਕ ਹੈ। ਇਹਨਾਂ ਦੀ ਵੀ ਹੱਲਾਸ਼ੇਰੀ ਹੈ ਕਿ ਕੋਈ ਵੀ ਇਦਾਂ ਦੀ ਗੱਲਬਾਤ ਹੁੰਦੀ ਹੈ, ਕੋਈ ਚੀਜ਼ ਹੁੰਦੀ ਹੈ, ਤਾਂ ਪਹਿਲ ਦੇ ਆਧਾਰ ਤੇ ਇਹਨਾਂ ਨੇ ਮੈਨੂੰ ਬੁਲਾਉਣਾ ਹੁੰਦਾ, ਕੰਟੈਕਟ ਹੁੰਦਾ, ਹਰ ਇੱਕ ਜਗ੍ਹਾ ਤੇ ਅਸੀਂ ਇਕੱਠੇ ਹੁੰਦੇ ਹਾਂ, ਪ੍ਰੋਗਰਾਮਾਂ 'ਚ ਆਉਂਦੇ ਜਾਂਦੇ ਹਾਂ, ਸਾਰਾ ਕੁਝ ਕਰਦੇ ਹਾਂ, ਕਦੇ ਫਰਕ ਵੀ ਨਹੀਂ ਲੱਗਿਆ ਵੀ ਦੂਜੇ।
ਚਮਕੌਰ ਸਿੰਘ ਬਤੌਰ ਗੁਲਮੇਰ ਇੱਥੇ ਕਿੰਨੇ ਕੁ ਵਾਰੀ ਹਾਜ਼ਰੀ ਭਰਦਾ ਮਹੀਨੇ 'ਚ, ਜਾਂ ਆਪਾਂ ਕਹਿ ਦਈਏ ਸਾਲ 'ਚ?
ਮਹੀਨੇ 'ਚ ਤਾਂ ਨਹੀਂ ਬਾਈ ਜੀ, ਐਵੇਂ ਕਹਾਂ ਮੈਂ, ਸਾਲ 'ਚ ਤਾਂ ਰੂਟੀਨ 'ਚ ਜੇ ਕਦੇ ਅਸੀਂ ਲੰਘਦੇ ਵੜਦੀ ਹੋਈ ਤਾਂ ਮੈਂ ਸਪੈਸ਼ਲ ਆ ਜਾਂਦਾ, ਜਾਂ ਕਦੇ ਦਿਲ ਕੀਤਾ ਤਾਂ ਆ ਗਏ, ਠੀਕ ਹੈ, ਜਾਂ ਕਦੇ ਇਹਨਾਂ ਨੇ ਪਟਿਆਲੇ ਆਉਣਾ, ਉੱਦਾਂ ਮਿਲਦੇ ਰਹਿੰਦੇ ਹਾਂ ਅਸੀਂ। ਜਦੋਂ ਸਾਡਾ ਜੀ ਕਰਦਾ ਮੈਨੂੰ ਲੱਗਦਾ ਅਸੀਂ ਉਦੋਂ ਇਕੱਠੇ ਹੋ ਜਾਂਦੇ ਹਾਂ। ਉਦੋਂ ਕੋਈ ਖੁਸ਼ੀ ਵੀ ਨਹੀਂ ਚਾਹੀਦੀ ਸਾਨੂੰ, ਕੋਈ ਗਮੀ ਦਾ ਮੌਕਾ ਵੀ ਨਹੀਂ ਚਾਹੀਦਾ। ਤਾਂ ਦਿਲ ਕੀਤਾ ਤਾਂ ਇਕੱਠੇ ਹੋ ਗਏ, ਦਿਲ ਕੀਤਾ ਤਾਂ ਫੋਨ ਤੇ ਗੱਲਾਂ ਕਰ ਲਈਆਂ, ਉਹ ਸਾਰਾ ਕੁਝ ਹੋ ਜਾਂਦਾ ਸਾਡਾ। ਹਾਂਜੀ
ਬਿਲਕੁਲ ਜੀ, ਇਹ ਸਨ ਚਮਕੌਰ ਸਿੰਘ ਜੀ, ਜਿਨ੍ਹਾਂ ਵੱਲੋਂ ਦਾਅਵਾ ਕੀਤਾ ਗਿਆ ਕਿ ਉਹਨਾਂ ਦਾ ਪੁਨਰ ਜਨਮ ਹੋਇਆ। ਸੋ ਪਿਛਲੇ ਜਨਮ 'ਚ ਇਹਨਾਂ ਦਾ ਨਾਮ ਗੁਰਮੇਲ ਸਿੰਘ ਸੀ। ਸੋ ਅੱਜ ਇਹ ਆਪਣੇ ਪਿਛਲੇ ਜਨਮ ਦੇ ਪਰਿਵਾਰ ਨਾਲ ਇੱਥੇ ਆਏ ਹੋਏ ਸੀ, ਚੀਕੇ ਮਿਲਣ ਆਏ ਸੀ, ਅਸੀਂ ਵੀ ਇੱਥੇ ਆ ਗਏ। ਸੋ ਹਾਂਜੀ ਜੀ,
ਗੱਲ ਇਹ ਸੀ ਕਿ ਬਾਈ ਜੀ ਦੇਖੋ, ਮੇਰੀ ਉਮਰ ਤਕਰੀਬਨ 30 ਸਾਲ ਹੋ ਚੁੱਕੀ ਹੈ, ਠੀਕ ਹੈ, ਨਾ ਤਾਂ ਮੈਂ ਇੰਸਟਾਗ੍ਰਾਮ ਦੀਆਂ ਰੀਲਾਂ ਵਾਲਾ ਬੰਦਾ, ਠੀਕ ਹੈ, ਨਾ ਮੇਰਾ ਕੋਈ ਪਰਸਨਲ ਬਿਜ਼ਨਸ ਟਾਰਗੇਟ ਹੈ, ਠੀਕ ਹੈ, ਨਾ ਇਹੀ ਚੀਜ਼ ਤੋਂ ਸਾਨੂੰ ਫੇਮ ਚਾਹੀਦਾ।
ਠੀਕ ਹੈ, ਫੇਮ ਲਈ ਨਹੀਂ ਕਰ ਰਹੇ ਤੁਸੀਂ,
ਮੈਨੂੰ ਤਾਂ ਸਗੋਂ ਪ੍ਰਾਈਵੇਸੀ ਚਾਹੀਦੀ ਹੈ ਕਿ ਅਸੀਂ ਜਿਵੇਂ ਆਪਦੀ ਜ਼ਿੰਦਗੀ ਚੱਲ ਰਹੀ ਹੈ ਉਵੇਂ ਚੱਲੀ ਜਾਣ ਦਿਓ, ਠੀਕ ਹੈ। ਹਾਂ, ਜੇ ਕਿਸੇ ਬੰਦੇ ਨੂੰ ਬਾਈ ਜੀ ਕੋਈ ਵੀ ਹੈ, ਦੇਖੋ ਬਹੁਤ ਸਾਰੇ ਚੈਨਲ
ਵਾਇਰਲ ਹੋਣ ਤੋਂ ਬਾਅਦ ਕਿੰਨੀ ਕੁ ਜ਼ਿੰਦਗੀ ਪ੍ਰਭਾਵਿਤ ਹੋਈ ਹੈ? ਹਾਲਾਂਕਿ ਤਰਕਸ਼ੀਲ ਵਾਲੇ ਵੀ ਆਪਾਂ ਕਹਿ ਦਈਏ ਕਮੈਂਟ ਸੈਕਸ਼ਨ ਦੇ ਵਿੱਚ ਆਪਾਂ ਪੂਰਾ ਹਿੱਸਾ ਲੈਂਦੇ ਨੇ ਵੱਧ ਚੜ੍ਹ ਕੇ ਜਦੋਂ ਇਦਾਂ ਦੇ ਕੇਸ ਸਾਹਮਣੇ ਆਉਂਦੇ ਨੇ।
ਬਾਈ ਜੀ ਮੈਨੂੰ ਤਾਂ ਇਹ ਲੱਗਦਾ ਵੀ ਮੈਨੂੰ ਨੁਕਸਾਨ ਹੀ ਹੋਇਆ, ਫਾਇਦਾ ਤਾਂ ਕੋਈ ਹੋਇਆ ਨਹੀਂ।
ਅੱਛਾ,
ਨੁਕਸਾਨ ਇਹ ਹੈ ਕਿ ਮੈਂਟਲੀ ਬਿਨਾਂ ਤੌਰ ਤੋਂ ਟੌਰਚਰ ਹੈ ਕਿ ਤੁਸੀਂ ਇੱਕ ਤਾਂ ਦੇਖੋ ਹਰ ਇੱਕ ਬੰਦੇ ਦੀ ਕਾਲ ਆਉਂਦੀ ਹੈ, ਤੁਹਾਡਾ ਵੋਇਸਕਾਸਟ ਕਰਨਾ ਹੈ, ਇੰਟਰਵਿਊ ਕਰਨੀ ਹੈ, ਠੀਕ ਹੈ।
ਬਿਲਕੁਲ ਬਿਲਕੁਲ,
ਵੀ ਬਾਈ ਜੀ ਜੇ ਤਾਂ ਮੈਂ ਜਵਾਬ ਦਊਂਗਾ, ਸਭ ਨੂੰ ਐ ਲੱਗਣਾ ਕਿ ਯਾਰ ਜੇ ਸੱਚਾ ਹੁੰਦਾ ਸਾਡੇ ਨਾਲ ਗੱਲ ਕਰਦਾ।
ਬਿਲਕੁਲ, ਇਹ ਹੁੰਦੀ ਹੈ,
ਠੀਕ, ਆਮ ਜੀ ਗੱਲ ਹੈ, ਉਹਨਾਂ ਨੇ ਕਮੈਂਟ ਕਰ ਦੇਣਾ। ਜੇ ਮੈਂ ਬੋਲੂੰਗਾ ਕਿ ਠੀਕ ਹੈ ਬਾਈ ਜੀ ਆਓ ਇੰਟਰਵਿਊ ਕਰ ਲਓ, ਲੋਕਾਂ ਨੇ ਦੇਖਣਾ ਕਿ ਯਾਰ ਫੇਮ ਲੈਣ ਦਾ ਮਾਰਾ ਉਹ ਚੈਨਲ ਤੇ ਵੀ ਆ ਗਿਆ, ਉਹ ਤੇ ਵੀ ਆ ਗਿਆ, ਤਾਂ ਮਸ਼ਹੂਰੀ ਭਾਲਦਾ। ਠੀਕ, ਮੈਂ ਦੱਸਦਾ, ਮੈਂ ਦੁਬਾਰਾ ਇੱਕ ਵਾਰ ਬੋਲ ਕੇ ਦੱਸ ਦਿੰਦਾ, ਮੈਂ ਚਮਕੌਰ ਸਿੰਘ ਪਟਿਆਲੇ ਬਾਜਵਾ ਕਲੋਨੀ ਦਾ ਰਿਹਾਇਸ਼ੀ ਹਾਂ ਠੀਕ ਹੈ ਜੀ।
ਜੀ,
ਮੇਰਾ ਦੁਬਾਰੇ ਜਨਮ ਹੋਇਆ, ਮੇਰਾ ਪਿਛਲਾ ਪਰਿਵਾਰ ਪਿੰਡ ਚੀਕਾ, ਠੀਕ ਹੈ, ਗੁਲੇ ਚੀਕੇ ਦੇ ਵਿੱਚ ਪੈਂਦਾ ਇਹ। ਉਸ ਪਰਿਵਾਰ ਦੇ ਵਿੱਚ ਮੈਂ ਪਹਿਲਵਾਨਾਂ ਦੇ ਪਰਿਵਾਰ ਚੋਂ ਹਾਂ, ਠੀਕ ਹੈ।
ਅਸੀਂ ਬਹੁਤ ਸੋਹਣੇ ਤਰੀਕੇ ਨਾਲ ਇੱਕ ਦੂਜੇ ਨਾਲ ਮਿਲਦੇ ਵਰਤਦੇ ਹਾਂ। ਮੇਰੀ ਜ਼ਿੰਦਗੀ ਚੱਲ ਰਹੀ ਹੈ ਬਹੁਤ ਸੋਹਣੀ। ਜਿਸ ਬੰਦੇ ਨੂੰ ਕੋਈ ਸ਼ੱਕ ਲੱਗਦਾ, ਜਿਸ ਬੰਦੇ ਨੂੰ ਤਕਲੀਫ ਹੈ, ਜਿਸ ਬੰਦੇ ਨੂੰ ਨਹੀਂ ਵਿਸ਼ਵਾਸ, ਮੇਰੇ ਤੋਂ ਬਾਰ-ਬਾਰ ਉਹੀ ਗੱਲਾਂ ਪੁੱਛਣ ਨੂੰ, ਠੀਕ ਹੈ, ਜਾਂ ਮੇਰੇ ਤੋਂ ਉਹੀ ਗੱਲਾਂ ਬਾਰ-ਬਾਰ ਸੁਣਨ ਨਾਲੋਂ ਚੰਗਾ ਤੁਸੀਂ ਪਿੰਡ ਜਾਓ, ਘਿਓਰੇ ਪਿੰਡ ਚੱਲ ਜਾਓ ਜਿੱਥੇ ਮੇਰਾ ਜਨਮ ਹੋਇਆ ਸੀ, ਚੀਕੇ ਪਿੰਡ ਜਾਓ, ਉੱਥੇ ਜਾਓ, ਉੱਥੋਂ ਦੇ ਲੋਕਾਂ ਨੂੰ ਪੁੱਛੋ ਕਿ ਕੋਈ ਚਮਕੌਰ ਸਿੰਘ ਕਹਿੰਦਾ ਕਿ ਮੈਂ ਚੀਕੇ ਦਾ ਗੁਰਮੇਲ ਹਾਂ। ਉੱਥੋਂ ਦੇ ਲੋਕਾਂ ਨੂੰ ਪੁੱਛੋ ਕਿ ਉਹ ਗੁਰਮੇਲ ਹੈਗਾ ਕਿ ਨਹੀਂ ਹੈਗਾ, ਤੁਹਾਨੂੰ ਆਪ ਹੀ ਦੱਸ ਦੇਣਗੇ। ਘਰੇ ਬਹਿ ਕੇ, ਰਜਾਈ 'ਚ ਬਹਿ ਕੇ ਆਪਾਂ ਕਮੈਂਟ ਕਰਕੇ ਨਾ ਨਾ ਵੀ ਗੁਰਮੇਲ ਸਿੰਘ ਨੂੰ ਗੁਰਮੇਲ ਬਣਾ ਲਈਏ, ਚਮਕੌਰ ਨੂੰ ਚਮਕੌਰ ਬਣਾ ਲਈਏ। ਜਿਹਨੂੰ ਲੋੜ ਆ ਉੱਥੇ ਜਾ ਕੇ ਪੁੱਛ ਲਵੋ। ਮੈਨੂੰ ਨਾ ਤਾਂ ਇਹਦਾ ਕੋਈ ਬੈਨੀਫਿਟ ਹੈ ਤੇ ਨਾ ਕੋਈ ਨੁਕਸਾਨ ਹੈ। ਨੁਕਸਾਨ ਜ਼ਰੂਰ ਹੈ ਵੀ ਠੀਕ ਹੈ, ਲੋਕ ਜਿਹੜੀ ਮੇਰੀ ਬਹੁਤ ਸੋਹਣੀ ਜ਼ਿੰਦਗੀ ਚੱਲ ਰਹੀ ਉਹ ਨੈਗੇਟਿਵ ਪਾਸੇ ਲੈ ਕੇ ਜਾ ਰਹੇ ਨੇ। ਫੇਮ ਲੈ ਕੇ ਮੈਨੂੰ ਕੀ ਬੈਨੀਫਿਟ ਹੋਣਾ ਹੈ? ਇਸ ਉਮਰ 'ਚ ਫੇਮ ਲੈ ਕੇ ਕਰਨਾ ਵੀ ਕਿ ਵਿਆਹੇ ਗਏ, ਬੱਚੇ ਹੋ ਗਏ, ਸਾਰਾ ਕੁਝ ਹੈ।
ਬਿਲਕੁਲ। ਸੋ ਗੁਰਮੇਲ ਸਿੰਘ ਜੀ ਨਾਲ ਅਸੀਂ ਤੁਹਾਨੂੰ ਤਾਰੁਫ਼ ਕਰਾਇਆ ਹੈ। ਕਹਿੰਦੇ ਮੈਂ ਫੇਮ ਲਈ ਇਹ ਸਭ ਕੁਝ ਨਹੀਂ ਕਰ ਰਿਹਾ। ਸੋ ਕੀ ਤੁਸੀਂ ਪੁਨਰ ਜਨਮ ਦੇ ਵਿੱਚ ਤੁਸੀਂ ਵਿਸ਼ਵਾਸ ਕਰਦੇ ਹੋ? ਆਪਣੇ ਜਿਹੜੇ ਵਿਊਜ਼ ਨੇ ਉਹ ਕਮੈਂਟ ਸੈਕਸ਼ਨ ਦੇ ਵਿੱਚ ਸਾਨੂੰ ਜ਼ਰੂਰ ਦਿਓ। Rajveer Sharma, daily post Punjabi.
ਜਦੋਂ ਮੈਂ ਬੋਲਣ ਲੱਗਿਆ ਸੀਗਾ 3 ਤੋਂ 5 ਸਾਲ ਦੀ ਉਮਰ 'ਚ, ਉਸ ਵਕਤ ਅਹਿਸਾਸ ਹੋਇਆ ਸੀ ਕਿ ਜਿਸ ਪਰਿਵਾਰ ਦੇ ਵਿੱਚ ਮੈਂ ਰਹਿ ਰਿਹਾ, ਜਿਸ ਘਰ ਦੇ ਵਿੱਚ ਮੈਂ ਰਹਿ ਰਿਹਾ, ਇਹ ਮੇਰੇ ਆਪਣੇ ਲੋਕ ਨਹੀਂ ਹੈਗੇ। ਜੇ ਕੋਈ ਮੇਰੀ ਹੈਲਪ ਕਰ ਸਕਦਾ ਮੈਂ ਜ਼ਰੂਰ ਕਢਾਊਂਗਾ, ਹਾਂ, ਪਰ ਇੰਨਾ ਵਕਤ ਨਹੀਂ ਹੈਗਾ ਕਿ ਮੈਂ ਆਪਦਾ ਸਾਰਾ ਕੰਮ ਛੱਡ ਕੇ ਮੈਂ ਪੁਰਾਣਾ ਰਿਕਾਰਡ ਕੱਢਾਂ, ਉਹ ਵੀ ਕਿਸੇ ਦੂਜੇ ਬੰਦੇ ਨੂੰ ਸਾਬਤ ਕਰਨ ਵਾਸਤੇ।
ਸਰ, ਆਪਾਂ ਸੋਸ਼ਲ ਮੀਡੀਆ ਤੇ ਤਾਂ ਫਿਲਮਾਂ 'ਚ ਵੀ ਦੇਖਦੇ ਹਾਂ ਕਿ ਜੇਕਰ ਪਿਛਲੇ ਜਨਮ 'ਚ ਕੋਈ ਜਿਹੜੇ ਕਾਰਜ ਅਧੂਰੇ ਰਹਿ ਜਾਂਦੇ ਨੇ ਤਾਂ ਫਿਰ ਪੁਨਰ ਜਨਮ ਲੈਣਾ ਪੈਂਦਾ ਹੈ। ਉਹ ਆਪਦੀ ਜਿਹੜੀਆਂ ਕਾਮਨਾ ਨੇ ਉਹ ਪੂਰੀ ਪੂਰੀ ਕਰਦੀ ਜਿਹੜੀ ਆਤਮਾ ਹੁੰਦੀ। ਗੁਰਮੇਲ ਸਿੰਘ ਦੇ ਕਿਹੜੇ ਇਹੋ ਜਿਹੇ ਅਧੂਰੇ ਕਾਰਜ ਰਹਿ ਗਏ ਸੀ ਜਿਹੜਾ ਦੁਬਾਰਾ ਜਨਮ ਲਿਆ?
ਸਵਾਦ ਲੈਣੀ ਜ਼ਿੰਦਗੀ ਦੇ, ਉਸ ਪਰਮਾਤਮਾ ਦਾ ਸ਼ੁਕਰ ਅਦਾ ਕਰਨਾ।
ਜਨਮ 'ਚ ਸਵਾਦ ਲਏ ਨਹੀਂ ਸੀ ਗੁਰਮੇਲ ਸਿੰਘ ਨੇ?
ਹਜੇ ਮੇਰੀ ਬੈਲਟ ਜਿਹੜੀ ਪਈ ਸੀਗੀ, ਸਿਮ ਪਹਿਲਾਂ ਟੁੱਟ ਗਿਆ, ਭੁਲੇਖੇ ਜੇ ਨਾਲ ਲੈ ਗਿਆ ਪਰਮਾਤਮਾ।